ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਚਨਾਰ ਦੀ ਜਿਹੜੀ ਬਰਬਰੀ ਹੋਏਗੀ ਬ੍ਰਾਂਡ ਦੀ। ਜੋ ਵੀ ਸੂਟ ਇਹਦੇ ਵਿੱਚ ਹੈਗੇ ਨੇ, ਸਾਰੇ ਚਨਾਰ ਦੀ ਬਰਬਰੀ ਦੇ ਰਹਿਣਗੇ। ਕੋਈ ਵੀ ਇਹਦੇ ਵਿੱਚ ਤੁਹਾਨੂੰ AK ਜਾਂ SK ਜਾਂ ਡੁਪਲੀਕੇਟ ਬਰਬਰੀ ਨਹੀਂ ਮਿਲੇਗੀ ਜੀ। ਕਈ ਭੈਣਾਂ ਦਾ ਕੀ ਹੈ ਜੀ, ਬਰਬਰੀ ਦਾ ਪ੍ਰਾਈਜ਼ ਹੈ ਜਿਹੜਾ ਉਹ ਓਨਾ ਹੀ ਰੱਖੋ, ਬਰਬਰੀ ਚਾਹੇ ਬ੍ਰਾਂਡ ਦੀ ਹੈ ਚਾਹੇ ਸਿੰਪਲ ਹੈ, ਕੋਈ ਉੱਤੇ ਬ੍ਰਾਂਡ ਨਹੀਂ ਹੈਗਾ ਤਾਂ ਵੀ ਓਨਾ ਹੀ ਪ੍ਰਾਈਜ਼ ਹੋਊਗਾ। ਆਪਾਂ ਇਹ ਜਮ੍ਹਾਂ ਨਹੀਂ ਕਰਾਂਗੇ, ਆਪਾਂ ਤੁਹਾਨੂੰ ਸਟੈਂਪ ਦਿਖਾ ਕੇ ਕੱਪੜਾ ਦੇਵਾਂਗੇ। ਚਨਾਰ ਦੀ ਬਰਬਰੀ ਦਾ ਸੂਟ ਰਹਿਣਗੇ ਜੀ ਅੱਜ ਵਾਲੇ। ਮੈਂ ਜਿਹੜਾ ਪਹਿਲਾਂ ਪ੍ਰਿੰਟਡ ਦੁਪੱਟੇ ਨਾਲ ਬਰਬਰੀ ਦਾ ਸੂਟ ਬਣਾਇਆ ਸੀ, ਹੁਣ ਮੈਂ ਘੱਟ ਪਾਇਆ ਥੋੜ੍ਹਾ ਜਿਹਾ, ਉਹ ਪਿਸਤਾ ਜਿਹਾ ਕਲਰ ਆ ਪ੍ਰਿੰਟਡ ਉਹਦਾ, ਤੇ ਉਹ ਵੀ ਮੈਂ ਚਨਾਰ ਦੀ ਦਾ ਬਣਾਇਆ। ਜਿਹੜਾ ਇਹ ਵਾਲਾ ਬਣਿਆ ਹੋਇਆ ਜੀ, ਇਹ ਵੀ ਆਪਣੇ ਕੋਲੇ ਚਨਾਰ ਦੀ ਬਰਬਰੀ ਦਾ ਸੂਟ ਹੈ। ਜਿਹੜੇ ਇਹਦੇ ਵਿੱਚ ਫਲਾਵਰ ਨੇ ਜੀ, ਕਈ ਭੈਣਾਂ ਪੁੱਛਦੀਆਂ ਨੇ ਵੀ ਇਹਦੇ ਵਿੱਚ ਵਰਕ ਹੋਇਆ ਹੈ। ਨਹੀਂ, ਇਹ ਹੈਗੇ ਜੀ ਪ੍ਰਿੰਟ ਬਣਿਆ ਹੋਇਆ ਇਦਾਂ ਦਾ। ਇਹਦੇ ਵਿੱਚ ਤਿੰਨ ਕਲਰ ਆਏ ਤੇ ਫਰੋਜੀ, ਗ੍ਰੇ, ਬਲੈਕ ਜਿਹਾ ਸੀਗਾ ਤੇ ਇਹ ਰਾਣੀ ਕਲਰ ਸੀ। ਜੇ ਤੁਹਾਨੂੰ ਇਹਨਾਂ ਚੋਂ ਕੋਈ ਚਾਹੀਦਾ ਤਾਂ ਤੁਸੀਂ ਮੈਨੂੰ WhatsApp message ਕਰ ਲਓ। ਇੱਕ ਵਾਰ ਤੋਂ ਤਿੰਨੇ ਇਹ ਸੇਲ ਹੋ ਗਏ, ਕੋਈ ਨਾ ਆਪਾਂ ਸ਼ਾਪ ਤੋਂ ਤੁਹਾਨੂੰ ਪਤਾ ਕਰ ਦਾਂਗੇ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਜਿਹੜੀ ਹੈਗੀ ਆ ਡਿਜ਼ਾਈਨ ਬਣਾਇਆ ਲੇਸ ਲਾ ਕੇ, ਤੇ ਬਸ ਮੈਂ ਬਾਹਲਾ ਕੁਛ ਨਹੀਂ ਕਰਿਆ ਇਹਦੇ ਉੱਪਰ, ਤੇ ਚਾਕਾਂ ਤੇ ਲੇਸ ਲਾਈ ਹੈ। ਦੁਪੱਟੇ ਨੂੰ ਜਿਹੜੀ ਆਪਾਂ ਲੇਸ ਲਾਈ ਹੈ ਜੀ, ਇਹ ਫਲਾਵਰਾਂ ਨਾਲ ਦੀ, ਇਹੀ ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ। ਇੱਕ ਕਲਰ ਦਾ ਆਪਾਂ ਨੇ ਦੁਪੱਟਾ ਰੱਖਿਆ। ਚਲੋ ਜੀ, ਆਪਾਂ ਤੁਹਾਨੂੰ ਚਨਾਰ ਦੀ ਬਰਬਰੀ ਦਿਖਾਵਾਂਗੇ। ਇਹ ਨਹੀਂ ਹੋਊਗਾ ਵੀ ਆਪਾਂ ਤੁਹਾਨੂੰ ਦੱਸ ਕੇ ਚਨਾਰ ਦੀ ਜਾਂ ਤੁਹਾਡੇ ਕੋਲੇ ਸੂਟ ਸਿੰਪਲ ਪਹੁੰਚ ਜੂਗਾ, ਜਾਂ ਆਪਾਂ ਵੀਡੀਓ ਦੇ ਵਿੱਚ ਰੇਟ ਤੁਹਾਨੂੰ ਚਨਾਰ ਦਾ ਦੇਈ ਜਾਵਾਂਗੇ, ਬਰਬਰੀ ਦਾ ਸੂਟ ਹੈ ਜਿਹੜਾ ਉਹ ਸਿੰਪਲ ਹੋਊਗਾ, ਇਹ ਗੱਲ ਨਹੀਂ ਹੋਊਗੀ। ਲਓ ਜੀ, ਅੱਜ ਆਪਾਂ ਜਿੰਨੇ ਵੀ ਮੇਰੇ ਕੋਲੇ ਬਰਬਰੀ ਦੇ ਪ੍ਰਿੰਟਡ ਡਿਜ਼ਾਈਨ ਨੇ, ਸਾਰੇ ਆਪਾਂ ਅੱਜ ਵਾਲੀ ਵੀਡੀਓ 'ਚ ਪਾਤੇ। ਇਹੀ ਆਪਣੇ ਕੋਲੇ ਰਹਿ ਗਏ ਜੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪਸੰਦ ਨੇ ਲੈ ਸਕਦੇ ਹੋ। ਇਸ ਤੋਂ ਬਾਅਦ ਤਾਂ ਜੀ ਬ੍ਰਾਂਡ ਬਰੂੰਡ ਖਤਮ ਹੈ, ਸਿੰਪਲ ਬਰਬਰੀ ਵੇਚਣੀ ਸ਼ੁਰੂ ਹੋ ਗਈ, ਨਕਲ ਆ ਗਈ ਇਹਦੀ, ਹੈ ਨਾ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955 ਤੇ ਫੇਸਬੁੱਕ ਦਾ ਪੇਜ ਹੈ ਜੀ ਆਪਣਾ ਰਾਜਵਿੰਦਰ ਕੌਰ। ਉਹ 'ਤੇ ਨਾ ਤੁਸੀਂ ਪ੍ਰੋਫਾਈਲ ਮੇਰੇ ਦੋ ਤਿੰਨ ਬਣ ਗਈਆਂ, ਉਹਦਾ ਮੇਰਾ ਦੂਜਾ ਫੋਨ ਬੰਦ ਹੋ ਗਿਆ, ਉਹਦੇ ਵਿੱਚੋਂ ਪਾਸਵਰਡ ਨਹੀਂ ਲੱਭਿਆ, ਸਾਨੂੰ ਨਵਾਂ ਬਣਾਉਣਾ ਪੈ ਗਿਆ। ਤੇ ਉਹਦੇ ਵਿੱਚ ਨਾ ਮੇਰੇ ਇਹ ਸੂਟ ਵਾਲੀ ਪਿੱਕ ਲੱਗੀ ਹੋਈ ਹੈ, ਤੁਸੀਂ ਇੰਨਾ ਧਿਆਨ ਰੱਖਿਓ ਜਿਹੜਾ ਆਪਾਂ ਨਵਾਂ ਪੇਜ ਬਣਾਇਆ। ਇੱਕ ਮੇਰੀ ਭੈਣ ਨੇ ਨਾ ਦੋ ਸੂਟ ਬੁੱਕ ਕੀਤੇ ਸੀਗੇ, ਇੱਕ ਟੀਸ਼ਟਾ ਦਾ ਕੀਤਾ ਸੀ, ਇੱਕ ਉਹਨਾਂ ਨੇ ਪ੍ਰਿੰਟਡ ਕਾਟਨ ਦੇ ਉੱਪਰ ਵਰਕ ਕਰਵਾਇਆ ਸੀਗਾ। ਪਰਸੋਂ ਮੈਂ ਉਹ ਸੂਟ ਪਾਇਆ, ਘੇਰ ਤੇ ਫਲਾਵਰ ਨੇ। ਉਹ ਦੀਦੀ ਦਾ ਮੇਰੇ ਫੋਨ 'ਚੋਂ ਨੰਬਰ ਗੁੰਮ ਹੋ ਗਿਆ। ਦੀਦੀ, ਜੇ ਤੁਸੀਂ ਵੀਡੀਓ ਦੇਖਦੇ ਹੋ, ਮੇਰਾ ਖਿਆਲ ਉਹ ਇੱਧਰ ਲੁਧਿਆਣਾ ਸਾਈਡ ਦੀ ਨੇ ਜਾਂ ਖਾਸ ਹੋ ਸਕਦਾ ਵੀ ਲੁਧਿਆਣੇ ਤੋਂ ਹੋਣ। ਉਹਨਾਂ ਦੇ ਦੋ ਸੂਟ ਨੇ। ਦੀਦੀ, ਤੁਸੀਂ ਮੈਨੂੰ ਕੰਟੈਕਟ ਕਰੋ ਜੀ, ਤੁਹਾਡੇ ਕੋਲ ਮੇਰਾ ਨੰਬਰ ਹੋਊਗਾ, ਮੇਰੇ ਕੋਲੋਂ ਤੁਹਾਡਾ ਨੰਬਰ ਸਕਿੱਪ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਦੂਸਰਾ ਚੈਨਲ ਹੈਗਾ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਸੂਟਾਂ ਦੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਸੁਪਰ ਹਿੱਟ ਡਿਜ਼ਾਈਨ ਦਿਖਾਉਂਦੇ ਹਾਂ। ਪਹਿਲਾਂ ਇਹ ਸੂਟ ਆਇਆ ਸੀ ਜੀ ਪ੍ਰਿੰਟਡ ਦੁਪੱਟੇ ਨਾਲ। ਪ੍ਰਿੰਟਡ ਦੁਪੱਟੇ ਨਾਲ ਮੈਂ 20 ਤੋਂ 25 ਸੂਟ ਸੇਲ ਕਰਤੇ ਇਹਦੇ ਨਾਲ ਦੇ। ਦੇਖੋ ਜੀ, ਹੁਣ ਇਹ ਆ ਗਿਆ ਜੀ ਆਲ ਓਵਰ। ਜੇ ਇਹਨੂੰ ਆਪਾਂ ਜਿਵੇਂ ਟਾਈ ਡਾਈ ਬਣਵਾ ਕੇ ਪਹਿਲਾਂ ਕਾਫੀ ਦੁਪੱਟੇ ਨਾਲ ਸੇਲ ਕੀਤੇ ਨੇ, ਇਹਦੇ ਨਾਲ ਸਲਵਾਰ ਲਾ ਕੇ, ਸਲਵਾਰ ਆਪਾਂ ਦੇਖੋ ਜੀ ਇਸ ਤਰ੍ਹਾਂ ਦੀ ਇਹ ਬਟਰ ਕਾਟਨ ਦੀ, ਜਿਹਨੇ ਤਾਂ ਨਹੀਂ ਟਾਈ ਡਾਈ ਲੈਣੀ ਤਾਂ ਇਹ ਵੀ ਲੱਗ ਜੇਗੀ ਜੀ। ਜੇ ਟਾਈ ਡਾਈ ਕਰਵਾਉਣੀ ਹੈ ਤਾਂ ਤੁਸੀਂ ਟਾਈ ਡਾਈ ਕਰਵਾ ਸਕਦੇ ਹੋ। ਕਾਟਨ ਸਿਲਕ ਦੀ ਇਹ ਥੋੜ੍ਹੀ ਜਿਹੀ ਬਟਰ ਕਾਟਨ ਦੇ ਵਿੱਚ ਆ ਗਈ ਸਲਵਾਰ। ਮੈਂ ਇਹਦਾ ਕਲਰ ਲਾ ਕੇ ਦਿਖਾਇਆ ਤੁਹਾਨੂੰ, ਤੇ ਉਹਦੇ ਨਾਲ ਹਲਕੀ ਸ਼ਾਈਨਿੰਗ ਹੋਊਗੀ, ਕਿਉਂ ਇਹ ਜਿਹੜੀ ਬਰਬਰੀ ਦਾ ਸੂਟ ਹੈ ਜੀ, ਇਹ ਚਨਾਰ ਦਾ ਰਹੇਗਾ। ਲਓ ਜੀ, ਇਹ ਪ੍ਰਿੰਟ ਹੋਰ ਬਰਬਰੀ ਦੇ ਵਿੱਚ ਕਿਸੇ 'ਚ ਆਇਆ ਹੀ ਨਹੀਂ ਹੈਗਾ ਵੀ ਸਿੰਪਲ 'ਚ ਆ ਜਾਊਗਾ। ਜੇ ਤੁਸੀਂ ਇਹਨੂੰ ਆਲ ਓਵਰ ਸੂਟ ਲਓਗੇ ਜੀ ਤਾਂ ਤੁਹਾਨੂੰ ਪਊਗਾ ਇਹ 2500 ਦਾ ਵਿਦਆਊਟ ਦੁਪੱਟੇ ਤੋਂ। ਜੇ ਤੁਸੀਂ ਇਹਨੂੰ ਲਓਗੇ ਦੁਪੱਟੇ ਦੇ ਨਾਲ, ਸੌਰੀ, ਮੈਚਿੰਗ ਸੂਟ ਕਰੋਗੇ ਦੁਪੱਟੇ ਤੋਂ ਬਿਨਾਂ, ਤਾਂ ਪਊਗਾ ਜੀ ਤੁਹਾਨੂੰ ਇਹ 2000 ਦੇ ਵਿੱਚ। ਦੇਖੋ, ਜੇ ਦੁਪੱਟਾ ਐਡ ਕਰੋਗੇ ਜੀ ਤੁਹਾਨੂੰ, ਜੇ ਟਾਈ ਡਾਈ ਕਰਵਾ ਕੇ ਫਿਨਿਸ਼ਿੰਗ ਕਰਾਓਗੇ ਤਾਂ ਵਿਦ ਦੁਪੱਟਾ ਤੁਹਾਨੂੰ ਇਹ 2750 ਦੇ ਵਿੱਚ ਪਊਗਾ। ਦੇਖੋ, 2000 ਦਾ ਮੈਚਿੰਗ ਸੂਟ ਆਏਗਾ ਜੀ, ਦੁਪੱਟੇ ਦੇ ਨਾਲ 2750 ਆਏਗਾ, ਆਲ ਓਵਰ ਤੁਹਾਨੂੰ 2500 ਪਏਗਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਚਨਾਰ ਦੀ ਬਰਬਰੀ ਹੈ। ਇਹ ਕਲਰ ਬਸ ਇਹ ਖਤਮ ਨੇ ਜੀ, ਆਹੀ ਇੱਕ ਆਪਣੇ ਕੋਲੇ 5 ਮੀਟਰ ਸੂਟ ਹੈ, ਨਾ ਇਹ ਸ਼ਾਪ ਤੇ ਹੈ, ਕਿਤੇ ਨਹੀਂ ਮਿਲਣਾ। ਇਹਨੂੰ ਚਾਹੇ ਤੁਸੀਂ ਮੇਰੀਆਂ ਭੈਣਾਂ ਮੈਚਿੰਗ ਕਰੋਗੇ ਦੋ ਬਣ ਜਾਣਗੇ, ਜੇ ਆਲ ਓਵਰ ਲੈਣਾ ਤਾਂ ਇੱਕ ਮਿਲ ਜੂਗਾ ਜੀ। ਲਓ ਜੀ, ਇਸ ਤੋਂ ਬਾਅਦ ਇਹਦਾ ਦੂਜਾ ਪ੍ਰਿੰਟ ਆ ਗਿਆ ਜੀ ਇਹ ਵਾਲਾ। ਇਹ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਮੈਂ ਵੀਡੀਓ ਦੇ ਵਿੱਚ ਦਿਖਾਇਆ। ਇਹ ਆਪਾਂ ਨੇ ਪਹਿਲਾਂ ਪਲੇਨ ਸਲਵਾਰ ਸ਼ਰਟ ਦੇ ਨਾਲ ਬੂਟੀਆਂ ਵਾਲੀ ਸਲਵਾਰ ਸ਼ਰਟ ਰੱਖੀ ਹੈ ਵਰਕ ਵਾਲੀ, ਉਹਦੇ ਨਾਲ ਆਪਾਂ ਨੇ ਸਲਵਾਰ ਹੈ ਜਿਹੜੀ ਉਹ ਇਸ ਕਲਰ ਦੀ ਰੱਖੀ ਹੈ। ਚਨਾਰ ਦੀ ਬ੍ਰਾਂਡ ਦੀ ਬਰਬਰੀ ਰਹੇਗੀ ਜੀ। ਬਰਬਰੀ ਜਦੋਂ ਤੁਹਾਡੇ ਕੋਲੇ ਪਹੁੰਚ ਗਈ, ਸਿੰਪਲ ਬਰਬਰੀ ਤੇ ਬਰਬਰੀ ਦਾ ਤੁਸੀਂ ਦੇਖਿਓ ਹਨਾ ਫਰਕ ਕਿੰਨਾ ਹੋਊਗਾ। ਲਓ ਜੀ, ਇਹ ਆਲ ਓਵਰ ਸੂਟ ਹੈ। ਜੇ ਮੇਰੀਆਂ ਭੈਣਾਂ ਨੇ ਉਵੇਂ ਸ਼ਰਟ ਨਾਲ ਵਰਕ ਵਾਲਾ ਕਰਵਾਉਣਾ ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ, ਜੇ ਇੱਦਾਂ ਹੀ ਲੈਣਾ ਤਾਂ ਇੱਦਾਂ ਵੀ ਲੈ ਸਕਦੇ ਹੋ। ਪ੍ਰਾਈਜ਼ ਆਪਾਂ ਦੱਸ ਦਿੱਤਾ, ਮੈਚਿੰਗ ਸੂਟ 2000 ਰਹੇਗਾ ਜੀ। ਹੁਣ ਇਹਦੇ ਨਾਲ ਆਪਾਂ ਕਾਟਨ ਸਿਲਕ ਦੀ ਸਲਵਾਰ ਛੱਡਾਂਗੇ ਜੀ। ਹੁਣ ਜਿਹੜਾ ਹੈਗਾ ਮੌਸਮ ਚੇਂਜ ਹੋ ਗਿਆ, ਹੁਣ ਆਪਾਂ ਇਹਦੇ ਨਾਲ ਕਰੇਪ ਦੀ ਸਲਵਾਰ ਲਾਵਾਂਗੇ। ਕਾਟਨ ਸਿਲਕ ਦੀ ਸਲਵਾਰ ਨਾਲ ਇਹ 1800 ਦਾ ਸੇਲ ਹੋਇਆ ਜੀ ਆਪਣਾ, ਕਰੇਪ ਦੀ ਸਲਵਾਰ ਨਾਲ ਇਹ ਹੋਊਗਾ ਜੀ 2000 ਦਾ। ਤੁਹਾਨੂੰ ਪਤਾ ਵੀ 200-250 ਰੁਪਏ ਮੀਟਰ ਵਧੀਆ ਵਾਲੀ ਕਰੇਪ ਲਾ ਰਹੇ ਹਾਂ ਆਪਾਂ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਲੈ ਸਕਦੇ ਹੋ। ਇਹਦੇ ਨਾਲ ਤੁਸੀਂ ਟਾਈ ਡਾਈ ਕਰਵਾਓ, ਫਿਨਿਸ਼ਿੰਗ ਕਿੱਦਾਂ ਦਾ ਮਰਜ਼ੀ ਰੈਡੀ ਕਰਵਾ ਲਓ, ਤੁਹਾਡੀ ਚੋਇਸ ਹੈ ਜੀ। ਇਹਦਾ ਪ੍ਰਾਈਜ਼ ਵੀ ਤੁਹਾਨੂੰ ਪਤਾ ਹੈ, ਮੈਚਿੰਗ 2000, ਦੁਪੱਟੇ ਨਾਲ 2750, ਆਲ ਓਵਰ 2500। ਲਓ ਜੀ, ਦੇਖੋ, ਇਹਦੇ ਵਿੱਚ ਦੋ ਪ੍ਰਿੰਟ ਆ ਗਏ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣਾ ਨਿਊ ਪ੍ਰਿੰਟ। ਦੇਖੋ, ਲਓ ਜੀ, ਇਹ ਤੁਹਾਨੂੰ ਜਾਰਜਟ ਦੇ ਵਿੱਚ ਪ੍ਰਿੰਟ ਮਿਲ ਜੇਗਾ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਬਰਬਰੀ ਹੁਣ ਨਾ ਬਰਬਰੀ ਦਾ ਸਟੱਫ ਹੈ ਜਿਹੜਾ ਸਾਰੇ ਉਹਦੇ ਵਿੱਚ ਆ ਗਿਆ। ਕੀ ਕਰੀਏ ਜੀ, ਅੱਕਿਆ ਪਿਆ, ਇੰਨੀ ਬਰਬਰੀ ਸੇਲ ਹੋ ਗਈ। ਹੁਣ ਕਸਟਮਰ ਵੀ ਕਹਿੰਦੇ ਵੀ ਤੁਸੀਂ ਹੋਰ ਡਿਜ਼ਾਈਨ ਚੇਂਜ, ਹੋਰ ਵੀ ਫੈਬਰਿਕ ਚੇਂਜ ਕਰ ਦਿਓ, ਤੁਸੀਂ ਬਰਬਰੀ ਬਰਬਰੀ ਕਰੀ ਜਾਂਦੇ ਹੋ ਹਨਾ। ਲਓ ਜੀ, ਇਹ ਤੁਹਾਨੂੰ ਜਾਰਜਟ ਦੇ ਵਿੱਚ ਫੈਬਰਿਕ ਮਿਲੂਗੀ। ਜੇ ਤੁਸੀਂ ਇਹਨੂੰ 5 ਮੀਟਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਜੇ ਤੁਸੀਂ ਇਹਨੂੰ ਮੈਚਿੰਗ ਕਰਨਾ ਤਾਂ ਮੈਚਿੰਗ ਵੀ ਕਰ ਸਕਦੇ ਹੋ। ਮੈਚਿੰਗ ਆਪਾਂ ਰੱਖੀ ਹੈ ਜੀ ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ। ਦੇਖੋ, ਜੇ ਹਲਕੀ ਸ਼ਾਈਨਿੰਗ ਵਾਲੀ ਕਰਨੀ ਹੈ ਤੁਸੀਂ ਤਾਂ ਕਾਟਨ ਸਿਲਕ ਦੀ ਵੀ ਲੱਗ ਜੇਗੀ, ਨਹੀਂ ਆਪਾਂ ਇਹਦੇ ਨਾਲ ਬਟਰ ਕਾਟਨ ਦੀ ਸਲਵਾਰ ਰੱਖੀ ਹੈ ਜੀ।
ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਮੈਚਿੰਗ ਦਾ ਜਾਰਜਟ ਵੀ ਤੁਹਾਨੂੰ ਵਧੀਆ ਵਾਲੀ ਮਿਲੂਗੀ ਜੀ, ਇਹ ਕਲਰ ਪ੍ਰਿੰਟ ਮਿਲ ਹੀ ਨਹੀਂ ਰਹੇ। ਬਰਬਰੀ ਤੇ ਆਪਾਂ ਨਹੀਂ ਮੰਗਵਾਇਆ ਜੀ, ਬਰਬਰੀ ਬਹੁਤ ਜ਼ਿਆਦਾ ਹੋ ਗਈ ਆਪਣੇ ਕੋਲੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਬਰਬਰੀ ਦਾ ਦਿਖਾਉਂਦੇ ਆ, ਚਨਾਰ ਦੀ ਬਰਬਰੀ ਦਾ। ਸਾਰੇ ਸੂਟ ਚਨਾਰ ਦੀ ਨੇ ਇਹ, ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਦੇਖੋ ਜੀ, ਲਓ ਜੀ, ਸਟੈਂਪ ਲੱਗੀ ਹੋਈ ਹੈ। ਇਹ ਵਾਲਾ ਕਲਰ ਹੈ ਮਾਊਸ ਪ੍ਰਿੰਟ ਜਿਹਾ। ਲਾਸਟ ਸੂਟ ਰਹਿ ਗਏ ਜੀ ਆਪਣੇ ਕੋਲ ਇਹ ਚਨਾਰ ਦੇ। ਸਿੰਪਲ ਬਰਬਰੀ ਆਏਗੀ, ਉਹਨਾਂ ਦਾ ਰੇਟ ਘੱਟ ਹੈ। ਲਓ ਜੀ, ਇਸ ਤਰ੍ਹਾਂ ਦਾ ਕਲਰ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ ਜੀ 1750। ਥੋੜਾ ਜਿਹਾ ਜਿਹੜੇ ਪਹਿਲਾਂ ਵਾਲੇ ਆਪਾਂ ਸੂਟ ਦਿਖਾਤੇ ਨਾ, ਉਹ ਸੂਟਾਂ ਦੇ ਡਿਜ਼ਾਈਨ ਹੀ ਇੰਨੇ ਸੁਪਰ ਹਿੱਟ ਨੇ, ਮਗਰੋਂ ਮਿਲ ਹੀ ਨਹੀਂ ਰਹੇ ਸਾਨੂੰ, ਉਹ ਮਹਿੰਗੀ ਮਿਲ ਰਹੇ ਨੇ, ਤੁਹਾਨੂੰ ਪਤਾ ਹੀ ਹੈ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ ਮਾਊਸ ਤੇ ਸਕਿਨ ਦਾ। ਦੇਖੋ, ਇਹ ਵਾਲੀ ਸਲਵਾਰ ਹੈ ਜੀ ਇਹਦੀ, ਇਹ ਵਾਲੀ ਹੈਗੀ ਹੈ ਜੀ ਸ਼ਰਟ। ਲਓ ਜੀ, ਚਨਾਰ ਦਾ ਬ੍ਰਾਂਡ ਰਹੇਗਾ। 1750 ਇਹ ਸੂਟ ਦਾ ਪ੍ਰਾਈਸ ਹੈ। ਲੈ ਕੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਆਪਣੇ ਸੂਟ ਬੁੱਕ ਕਰ ਲਓ ਜੀ। ਇਸ ਤੋਂ ਬਾਅਦ ਆਪਣੇ ਕੋਲ ਜਿਹੜੇ ਹੋਰ ਚਨਾਰ ਦੇ ਕਲਰ ਨੇ, ਇਹ ਵਾਲੇ। ਲਓ ਜੀ, ਦੇਖੋ ਜੀ, ਮਹਿੰਦੀ ਮਸਟਰਡ ਕਲਰ ਹੈ, ਇਸ ਤਰ੍ਹਾਂ ਦੀ ਇਹਦੀ ਸਲਵਾਰ ਰਹੇਗੀ ਜੀ। ਦੂਸਰਾ ਕਲਰ ਆ ਗਿਆ ਜਿਹਦੇ ਵਿੱਚ ਇਸ ਤਰ੍ਹਾਂ ਦਾ ਬੋਟਲ ਗ੍ਰੀਨ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਬੋਟਲ ਗ੍ਰੀਨ ਦੀ ਸਲਵਾਰ ਹੈ। 1750 ਪ੍ਰਾਈਸ ਰਹੂਗਾ ਜੀ ਇਹਦਾ। ਜੇ ਤੁਸੀਂ ਇਹ ਬੋਟਲ ਗ੍ਰੀਨ ਦੇ ਵਿੱਚ ਟਾਈ ਡਾਈ ਸਲਵਾਰ ਨਾਲ ਵੀ ਪਿਆ ਆਪਣੇ ਕੋਲ ਬਲੈਕ ਦੇ ਵਿੱਚ, ਇਹ ਪ੍ਰਿੰਟ ਡਿਜ਼ਾਈਨ ਹੈ, ਉਹਦੀ ਟਾਈ ਡਾਈ ਸਲਵਾਰ ਹੈ, ਟਾਈ ਡਾਈ ਦੁਪੱਟਾ ਹੈ ਜੀ। ਲਓ ਜੀ, ਦੋ ਕਲਰ ਆ ਗਏ। ਤੀਸਰਾ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ, ਇਹ ਸਿੰਗਲ ਸੂਟ ਰਹਿ ਗਿਆ ਆਪਣੇ ਕੋਲ। ਲਓ ਜੀ, ਇਸ ਤੋਂ ਬਾਅਦ ਇੱਕ ਆ ਗਿਆ ਜੀ ਇਹ ਵਾਲਾ ਕਲਰ। ਲਓ ਜੀ, ਜੇ ਤੁਹਾਨੂੰ ਪਸੰਦ ਨੇ ਜਲਦੀ ਜਲਦੀ ਸੂਟ ਆਪਣੇ ਬੁੱਕ ਕਰ ਲਓ। ਇੱਕ ਕਲਰ ਰਹਿ ਗਿਆ ਜੀ ਇਹ ਵਾਲਾ। ਲਓ ਦੇਖੋ ਜੀ, ਚਨਾਰ ਦੀ ਬ੍ਰਾਂਡ ਦਾ ਜਿਹੜਾ ਫੈਬਰਿਕ ਹੈ ਅੱਜ ਵਾਲਾ। ਲਓ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਚਨਾਰ ਦੇ ਜਿੰਨੇ ਵੀ ਆਪਣੇ ਕੋਲੇ ਕਲਰ ਹੈਗੇ ਸੀ ਜੀ, ਆਪਾਂ ਤੁਹਾਨੂੰ ਦਿਖਾ ਦਿੱਤੇ ਨੇ। ਬਾਕੀ ਸਿੰਪਲ ਬਰਬਰੀ ਦੇ ਡਿਜ਼ਾਈਨ ਤੁਹਾਨੂੰ ਆਪਾਂ ਇੱਕ ਦਿਨ ਫੇਰ ਵੀਡੀਓ ਪਾਵਾਂਗੇ, ਜਿਹੜੇ ਵੀ ਆਏ ਹੋਏ ਨੇ। ਬਸ ਹੁਣ ਬਰਬਰੀ ਆਪਾਂ ਥੋੜੀ ਜਿਹੀ ਬੰਦ ਕਰਾਂਗੇ, ਬਹੁਤ ਜ਼ਿਆਦਾ ਆ ਗਈ ਜੀ। ਹੋਰ ਬਹੁਤ ਪਿਛਲੇ ਸਾਲ ਦੇ ਸੇਲ ਕਰਨ ਲੱਗੇ ਪਏ ਆ, ਸਾਡਾ ਵੀ ਮਨ ਅੱਕ ਗਿਆ। ਪਤਾ ਕੀ ਹੈ ਜੀ, ਇੱਕ ਬਰਬਰੀ ਦੀ ਦਿੱਕਤ ਇਹ ਆ ਰਹੀ ਹੈ ਭੈਣਾਂ ਨੂੰ, ਫਿਰ ਟਾਫਟਾ ਡਾਈ ਕਰਵਾਉਣਾ ਪੈਂਦਾ ਹੈ ਨਾ। ਜਿਹੜੇ ਤਾਂ ਚੱਲ ਸਾਤੋਂ ਸਟਿਚਿੰਗ ਕਰਵਾਉਂਦੇ ਨੇ, ਅਸੀਂ ਸਟਿਚਿੰਗ ਕਰਵਾ ਦਿੰਦੇ ਹਾਂ। ਕਈ ਭੈਣਾਂ ਸਟਿਚਿੰਗ ਨਹੀਂ ਕਰਵਾ ਆਉਂਦੀਆਂ ਹਨਾ, ਉਹ ਆਪ ਲੈ ਲੈਂਦੀਆਂ ਨੇ, ਫਿਰ ਉਹਨਾਂ ਨੂੰ ਉਹ ਆਪਦੇ ਜਾਣੇ ਹੁੰਦਾ ਵੀ ਮਹਿੰਗਾ ਪੈ ਜਾਂਦਾ ਥੋੜਾ ਜਿਹਾ। ਟਾਫਟਾ ਡਾਈ ਕਰਵਾਉਣਾ ਤੇ ਲਿਆਉਣਾ ਬਹੁਤ ਖੇਚਲ ਦਾ ਕੰਮ ਹੋ ਜਾਂਦਾ। ਕਿੱਥੇ ਆਪਾਂ ਜੇ ਹੁਣ ਜਾਰਜਟ ਦੇ ਸੂਟ ਦੇ ਆਪਾਂ ਫੁੱਲ ਵੈਲ ਦੀ ਲਾਈਨਿੰਗ ਲਾ ਲੈਂਦੇ ਹਾਂ, ਉਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ ਹਨਾ ਕਾਟਨ ਦੀ। ਤੇ ਬਿਮਲ ਦੀ ਲਾਈਨਿੰਗ ਲਾ ਕੇ ਬਹੁਤ ਸੋਹਣੇ ਸੂਟ ਸਿਉਂਤੇ ਜਾਂਦੇ ਨੇ ਜੀ, ਕੋਈ ਚੱਕਰ ਨਹੀਂ ਹੈਗਾ। ਮੈਂ ਤਾਂ ਬਰਬਰੀ ਦੀ ਇਸ ਸੂਟ ਤੇ ਤਾਂ ਮੈਂ ਟਾਫਟਾ ਲਗਾ ਲਿਆ, ਦੂਸਰੇ ਪ੍ਰਿੰਟਡ ਦੇ ਤੇ ਮੇਰੇ ਕਾਟਨ ਦੀ ਲੱਗੀ ਹੋਈ ਹੈ। ਬਿਮਲ ਵਾਲੀ ਵਧੀਆ ਵਾਲੀ ਜੀ, ਇੱਕ ਧੋ ਕੇ ਲਾ ਲਿਆ ਕਰੋ ਬਸ, ਕੋਈ ਟੈਨਸ਼ਨ ਨਹੀਂ ਹੈਗੀ। ਇਹ ਤਾਂ ਐਵੇਂ ਜਿੰਨੇ ਆਪਾਂ ਖਰਚੇ ਵਧਾਈ ਜਾਵਾਂਗੇ ਜੀ, ਉਨੇ ਵਧੀ ਜਾਣਗੇ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਹੁਣ ਆਪਾਂ ਡੇਲੀ ਵੀਡੀਓ ਆਪਣੀ ਜਿਹੜੀ ਆਇਆ ਕਰੂਗੀ, ਸਾਰੀਆਂ ਭੈਣਾਂ ਜਲਦੀ ਜਲਦੀ ਸੋਹਣੇ ਸੋਹਣੇ ਸੂਟ ਬੁੱਕ ਕਰ ਲਓ ਜੀ। ਵਰਕ ਵਾਲੇ ਸੂਟ ਬੁੱਕ ਕਰਨ ਲਈ ਭੈਣਾਂ ਹੁਣੇ ਤੋਂ ਆਪਣੇ ਆਰਡਰ ਬੁੱਕ ਕਰ ਲਓ, ਫਿਰ ਜ਼ਿਆਦਾ ਹੋ ਜਾਂਦਾ। ਹੁਣ ਕਸਟਮਰ ਕੋਲੇ, ਸੌਰੀ, ਹੁਣ ਕਾਰੀਗਰ ਕੋਲੇ ਥੋੜੀ ਜਿਹੀ ਵੇਹਲ ਹੈ, ਰੈਸਟ ਹੈ, ਸੋਹਣੇ ਸੋਹਣੇ ਸੂਟ ਤਿਆਰ ਕਰ ਦੂਗਾ। ਚਲੋ ਜੀ, ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।